ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਆਪਾਂ ਬਣਾਉਂਦੇ ਆ ਘਰ ਦੇ ਵਿੱਚ ਪਨੀਰ ਰੋਲ। ਘਰ ਦੇ ਬਣੇ ਪਏ ਹੋਏ ਸਮਾਨ ਤੋਂ। ਮੈਂ ਮੈਦੇ ਦੀ ਰੋਟੀ ਨਹੀਂ ਯੂਜ਼ ਕਰੂੰਗੀ, ਮੈਂ ਇਹਦੇ ਵਿੱਚ ਘਰ ਵਾਲੀ ਰੋਟੀ ਯੂਜ਼ ਕਰੂੰਗੀ ਜਿਹੜੀ ਮੇਰੇ ਕੋਲ ਆਲਰੇਡੀ ਬਣੀ ਪਈ ਆ। ਸਭ ਤੋਂ ਪਹਿਲਾਂ ਉਹਨੂੰ ਅਸੀਂ ਇੱਕ ਤਵੇ ਤੇ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਇਹਨੂੰ ਆਪਾਂ ਰੱਖ ਦਾਂਗੇ ਸਾਈਡ ਤੇ। ਜਿੰਨੀ ਜਿਹੜੀਆਂ ਸਬਜ਼ੀਆਂ ਤੁਸੀਂ ਵਿੱਚ ਪਾਉਣੀਆਂ ਵਾ, ਪਿਆਜ਼ ਹੋ ਗਏ ਜਾਂ ਸ਼ਿਮਲਾ ਮਿਰਚ ਹੋ ਗਈ, ਉਹ ਤੁਸੀਂ ਪਾ ਸਕਦੇ ਹੋ। ਮੇਰੇ ਮੇਰੇ ਕੋਲ ਸਿਰਫ ਅਵੇਲੇਬਲ ਪਿਆਜ਼ ਸੀਗੇ, ਇਸ ਲਈ ਮੈਂ ਪਿਆਜ਼ ਪਾ ਦਿੱਤੇ। ਘਿਓ ਪਾ ਕੇ ਥੋੜ੍ਹੇ ਪਿਆਜ਼ ਪਾਏ ਅਤੇ ਪਨੀਰ ਵੀ ਮੇਰੇ ਕੋਲ ਕਿਊਬਸ ਵਿੱਚ ਨਹੀਂ ਸੀ, ਮਤਲਬ ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹ ਪਾ ਸਕਦੇ ਹੋ। ਅਤੇ ਪਨੀਰ ਮੇਰੇ ਕੋਲ ਭੁਰਜੀ ਦੇ ਰੂਪ ਦੇ ਵਿੱਚ ਪਿਆ ਸੀਗਾ। ਇਸ ਤੋਂ ਬਾਅਦ ਮੈਂ ਉਹ ਪਨੀਰ ਇਹਦੇ ਵਿੱਚ ਪਾਊਂਗੀ, ਦੋਨਾਂ ਨੂੰ ਫਰਾਈ ਕਰੂੰਗੀ। ਬਹੁਤ ਹੀ ਵਧੀਆ ਰੋਲ ਬਣ ਕੇ ਤਿਆਰ ਹੋ ਜਾਂਦਾ ਵਾ। ਮੈਂ ਜਿਹੜੀ ਆਪਾਂ ਮੈਦੇ ਦੀ ਰੋਟੀ ਬਣਾਉਂਦੇ ਹਾਂ, ਉਹ ਥੋੜ੍ਹੀ ਹੈਵੀ ਹੋ ਜਾਂਦੀ ਆ ਅਤੇ ਇੰਨੀ ਵਧੀਆ ਵੀ ਨਹੀਂ ਹੁੰਦੀ ਹੈਗੀ ਸਿਹਤ ਲਈ। ਆਟੇ ਦੀ ਰੋਟੀ ਸਭ ਤੋਂ ਵਧੀਆ ਹੁੰਦੀ ਆ। ਇਸ ਕਰਕੇ ਮੈਂ ਆਟੇ ਦੀ ਰੋਟੀ ਤੋਂ ਮੈਂ ਬਣਾਉਣ ਲੱਗੀ ਆ ਦੋ ਪਨੀਰ ਰੋਲ, ਇੱਕ ਆਪਣੇ ਲਈ, ਇੱਕ ਆਪਣੇ ਹਸਬੈਂਡ ਦੇ ਲਈ। ਅਤੇ ਜਿੰਨਾ ਪਨੀਰ ਸੀ, ਪਨੀਰ ਅਤੇ ਪਿਆਜ਼ ਨੂੰ ਅਸੀਂ ਦੋਨਾਂ ਨੂੰ ਫਰਾਈ ਕਰ ਲਿਆ। ਅਤੇ ਪਿਆਜ਼ ਥੋੜ੍ਹੇ ਕੱਚੇ ਕੱਚੇ ਰੱਖਣੇ ਆ, ਮਤਲਬ ਇਹਨੂੰ ਜ਼ਿਆਦਾ ਪਕਾਉਣਾ ਨਹੀਂ ਆ, ਸਿਰਫ ਗਰਮ ਹੀ ਕਰਨਾ ਵਾ, ਅਤੇ ਤਾਂ ਜੋ ਮਤਲਬ ਅੱਛਾ ਟੇਸਟ ਆਵੇ ਇਹਦਾ, ਕਰੰਚੀ ਜਿਹਾ। ਅਤੇ ਇਹ ਥੋੜ੍ਹਾ ਟੋਸ ਕਰਨ ਤੋਂ ਬਾਅਦ ਇਹਨੂੰ ਮੈਂ ਪਲੇਟ ਵਿੱਚ ਕੱਢ ਲਿਆ ਅਤੇ ਸਾਰੇ ਸਾਰੇ ਮਟੀਰੀਅਲ ਨੂੰ ਪਲੇਟ ਵਿੱਚ ਕੱਢ ਕੇ ਦੁਬਾਰਾ ਤੋਂ ਅਸੀਂ ਇਹਨੂੰ ਰੋਲ ਦੇ ਵਿੱਚ ਪਾਵਾਂਗੇ ਅਤੇ ਬੜਾ ਹੀ ਬ ਵਧੀਆ ਬਣ ਕੇ ਤਿਆਰ ਹੁੰਦਾ। ਮੈਂ ਪਹਿਲੇ ਵੀ ਕਈ ਵਾਰੀ ਬਣਾ ਕੇ ਖਾਧਾ, ਅੱਜ ਮੈਂ ਸੋਚਿਆ ਇਹ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰ ਲਾਂ ਤਾਂ ਜੋ ਤੁਸੀਂ ਵੀ ਬਣਾ ਕੇ ਘਰੇ ਖਾ ਸਕਦੇ ਹੋ। ਅਤੇ ਹੁਣ ਮੈਂ ਜਿਹੜੀ ਰੋਟੀ ਸੀਗੀ, ਦੁਬਾਰਾ ਤੋਂ ਉਹਨੂੰ ਇਹਦੇ ਵਿੱਚ ਪੈਨ ਦੇ ਵਿੱਚ ਰੱਖੂੰਗੀ, ਉਹਨੂੰ ਗਰਮ ਕਰੂੰਗੀ, ਥੋੜ੍ਹਾ ਜਿਹਾ ਥੱਲਿਓਂ ਕਰੰਚੀ ਕਰੂੰਗੀ, ਕਿਉਂਕਿ ਘਿਓ ਤਾਂ ਆਲਰੇਡੀ ਇਹਦੇ ਵਿੱਚ ਪਾਇਆ ਹੋਇਆ। ਅਤੇ ਇਹ ਜਿਹੜਾ ਮ ਇਹਦੇ ਇਹਦੇ ਬਾਅਦ ਵਿੱਚ ਇਹਦੇ ਉੱਪਰ ਆਪਾਂ ਸੌਸ ਲਗਾਵਾਂਗੇ। ਉਹ ਤੁਹਾਡੀ ਮਰਜ਼ੀ ਆ, ਜੇ ਤੁਸੀਂ ਸੌਸ ਲਗਾਉਣਾ ਸੌਸ ਲਗਾ ਸਕਦੇ ਹੋ, ਤੁਸੀਂ ਮੱਖਣ ਲਗਾਉਣਾ ਮੱਖਣ ਲਗਾ ਸਕਦੇ ਹੋ। ਅਤੇ ਮੈਂ ਇਹਦੇ ਵਿੱਚ ਸੌਸ ਲਗਾਇਆ, ਜਾਂ ਮਿਓਨਸ ਵਗੈਰਾ ਤੁਸੀਂ ਲਾਉਣੀ ਆ ਜਾਂ ਤੰਦੂਰੀ ਮਿਓਨਸ, ਕੁਛ ਵੀ ਲਗਾ ਸਕਦੇ ਹੋ। ਮੈਂ ਇਹਦੇ ਵਿੱਚ ਸੌਸ ਲਾ ਕੇ ਉਹਨੂੰ ਸਾਰਿਆਂ ਨੂੰ ਸਪਰੈਡ ਕਰ ਦਿੱਤਾ। ਅਤੇ ਹੁਣ ਅਸੀਂ ਇਹਦੇ ਵਿੱਚ ਪਨੀਰ ਜਿਹੜਾ ਆਪਾਂ ਬਣਾ ਕੇ ਮਟੀਰੀਅਲ ਰੱਖਿਆ ਹੋਇਆ, ਉਹ ਪਾਵਾਂਗੇ। ਉਹ ਪਾਉਣ ਤੋਂ ਬਾਅਦ ਦੇਖਿਓ ਤੁਸੀਂ ਕਿਤੇ ਟੇਸਟ ਬਣਦਾ। ਆ ਲਓ ਜੀ, ਆਪਾਂ ਰੋਟੀ ਦੇ ਉੱਪਰ ਰੱਖ ਦਿੱਤਾ ਪਨੀਰ, ਜਿਹੜਾ ਅਸੀਂ ਹੁਣੇ ਪਹਿਲੇ ਰੈਡੀ ਕਰਕੇ ਰੱਖਿਆ ਸੀ, ਪਨੀਰ ਵਿਦ ਪਿਆਜ਼। ਅਤੇ ਤੁਸੀਂ ਕੋਈ ਵੀ ਸਬਜ਼ੀਆਂ ਇਹਦੇ ਵਿੱਚ ਪਾ ਸਕਦੇ ਹੋ। ਅਤੇ ਇਸ ਨੂੰ ਆਪਾਂ ਪਾ ਲਿਆ।
ਤੇ ਹੁਣ ਇਹਨੂੰ ਆਪਾਂ ਇੱਕ ਰੋਲ ਬਣਾ ਲਾਂਗੇ। ਰੋਲ ਬਣਾ ਕੇ ਇਹਨੂੰ ਰੈਪ ਕਰਕੇ ਨੀਚੋਂ ਚੰਗੇ ਤਰੀਕੇ ਨਾਲ, ਵੈਰੀ ਟੇਸਟੀ ਰੋਲ ਬਣਿਆ। ਫਰੈਂਡਸ, ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ ਤੇ ਘਰ ਦੀਆਂ ਸਬਜ਼ੀਆਂ ਤੋਂ, ਘਰ ਦੀਆਂ ਚੀਜ਼ਾਂ ਤੋਂ ਤੁਹਾਨੂੰ ਇਹ ਆਸਾਨ ਰੋਲ, ਬਾਜ਼ਾਰ ਵਿੱਚ ਲੈਣ ਜਾਓ ਤੇ ਇੱਕ ਸੌ ਵੀਹ ਤੀਹ ਰੁਪਏ ਦਾ ਰੋਲ ਮਿਲਦਾ ਹੈ ਜੀ। ਤੇ ਮੈਂ ਦੋ ਰੋਲ ਬਣਾਏ ਆਪਣੇ ਲਈ, ਹਸਬੈਂਡ ਲਈ। ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ। Okay, bye bye.